ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜਾ ਤੋਂ ਕਵਰ ਕਰਨ ਲੱਗੇ ਆ ਜੀ। ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਦੋਨੇ ਸੂਈਆਂ ਸਵਾਈਆਂ, ਕਦੋਂ ਕੁ ਸੂਈਆਂ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢਣਗੀਆਂ ਉਹ ਵੀ ਪੁੱਛਾਂਗੇ। ਇੱਕ ਤੁਹਾਨੂੰ ਐਰ ਸਾਈਡ ਦਿਖਾ ਦਿਆਂਗੇ, ਇੱਕ ਐਚ ਥੋੜੀ ਜਿਹੀ ਕ੍ਰਾਸ ਦਿਖਾ ਦਿਆਂਗੇ। ਗੱਲਬਾਤ ਸਾਰੀ ਬਾਈ ਬਬਲੂ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਬਲੂ?
ਹਾਂ ਹਾਂ ਵਧੀਆ, ਪਰਮਾਤਮਾ ਦੀ ਕਿਰਪਾ ਬਾਈ ਜੀ ਪੂਰੀ।
ਕਰਤਾ ਫਿਰ ਸ਼ੁਰੂ ਹੁਣ?
ਹਾਂ ਹਾਂ ਕਰਤਾ ਬਾਈ, ਪਹਿਲਾਂ ਤੋਂ ਆਲੂ ਉਲੂ ਲਾਉਂਦੇ ਸੀਗੇ, ਝੋਨਾ ਝਾਨਾ ਵੱਢਿਆ ਹੈਗਾ, ਕਣਕ ਕੁਣਕ ਬੀਜੀ ਆ।
ਓਕੇ, ਕਿਉਂਕਿ ਸਾਰੇ ਭੈਣ ਭਰਾਵਾਂ ਨੇ ਕੰਮ, ਤੇ ਮੈਂ ਤਾਂ ਆਪ ਤੁਹਾਡੇ ਵਰਗਾ, ਮੇਰਾ ਵੀ ਕੰਮ ਬਾਹੀ ਦਾ ਵਾ, ਤੇ ਹੁਣ ਆਪਾਂ ਵੀ ਬਸ ਸ਼ੁਰੂ ਹੀ ਆ, ਜਿਹੜਾ ਮਰਜ਼ੀ ਸੱਦ ਲਓ।
ਹਾਂ, ਸਾਰਿਆਂ ਨੂੰ ਕੰਮ ਸੀਗਾ ਜੀ। ਹਾਂ ਹਾਂ ਬਾਈ, ਹੁਣ ਤੂੰ ਵੀ ਬਿਜ਼ੀ ਸੀਗਾ। ਹਾਂ ਹਾਂ ਹਾਂ, ਬਸ ਠੀਕ ਆ ਬਾਈ ਜੀ।
ਤੇ ਪਹਿਲਾਂ ਤਾਂ ਨੰਬਰ ਬੋਲ ਵੀਰ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਤੇ ਹੁਣ ਤਾਂ ਫਿਰ ਇਕੱਤੀ ਮਾਰਚ ਤੱਕ ਲਾਇਆ ਤੇਰੇ ਅਸੀਂ ਦੇਖ ਰਹੇ।
ਮਹਾ ਬਾਈ ਅੱਖਾਂ ਮੀਚ ਕੇ ਤੁਰੇ ਆਉਣ ਬਾਈ, ਹਰ ਵਕਤ ਚਾਰ ਤੋਂ ਪੰਜ ਵੜਾ ਆਪਣੇ ਘਰੇ ਹੋਣਗੀਆਂ।
ਹਾਂ ਓਕੇ, ਤੇ ਨੰਬਰ ਬੋਲੀ ਬਾਈ ਇੱਕ ਵਾਰੀ।
ਹਾਂਜੀ, ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਵੀਰ ਆਪਣਾ
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ ਸੀ, ਰਾਮਪੁਰਾ ਫੂਲ ਜੀ।
ਨੇੜੇ ਜੀ ਆਪਾਂ ਨੂੰ।
ਨੇੜੇ ਆਪਣੇ ਪਸ਼ੂ ਮੰਡੀ ਰਾਮਪੁਰਾ ਜੀ, ਮਸ਼ਹੂਰ ਆ ਜੀ।
ਤੇ ਇੱਧਰ ਤਪਾ ਕਿੰਨੀਆਂ ਦਿਖਾ ਰਹੇ ਆ ਵੀਰੇ ਅੱਜ?
ਇੱਧਰ ਤਪਾ ਜੀ। ਆਪਾਂ ਦੋ ਮੜਾ ਦਿਖਾ ਰਹੇ ਹਾਂ, ਟੌਪ ਦੀਆਂ ਦਿਖਾ ਰਹੇ ਹਾਂ ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਇਹ ਸਾਈਡ ਦੇਖੀ
ਪਹਿਲੇ ਨੰਬਰ ਤੇ ਉਹਨੂੰ ਹੋ ਗਏ ਜੀ ਤਿੰਨ ਚਾਰ ਘੰਟੇ ਹੋ ਗਏ ਸੂਈ ਨੂੰ, ਜੇਰ ਬਈ ਹਲੇ ਪੈਣੀ ਬਾਕੀ ਆ।
ਜੇਰ। ਓਕੇ, ਤੇ ਆਹ ਦੇਖੋ ਜੀ,
ਹਾਂ, ਬੱਸੀ ਦਿੱਤੀ ਆ, ਕਿਆ ਬਾਤ ਆ, ਬਹੁਤ ਸੋਹਣੀ। ਐਰ ਸਾਹਿਬ ਥੋੜੀ ਉੱਠਦੀ ਘੱਟ ਆ ਹਲੇ,
ਮੜੀ ਠਾਈ ਇਹਨੂੰ ਖੜੀ ਕਰੀ। ਆਹ ਦੇਖੋ ਜੀ, ਬੱਚੀ ਹੈਗੀ ਐਰ ਸ਼ਹਿਰ ਦੇ ਵਿੱਚ ਮਗਰ, ਤੇ ਬਿਸਕੁਟ ਜਿਹੜਾ ਜਿਹੜਾ ਕੰਨ ਹਨਾ।
ਬੱਸੀ ਐਰ ਸਹਿਰ ਬਹੁਤ ਚੰਗੀ ਹੈ ਜੀ। ਹਾਂ ਹਾਂ, ਜਮਾ ਬਹੁਤ ਸੋਹਣੀ ਬੱਸੀ ਆ। ਸੈਕਸਠ ਸੀ ਮੰਦੀ, ਤਿੰਨ ਹਜ਼ਾਰ ਦਾ ਟੀਕਾ ਲਵਾਇਆ ਸੀ ਬੰਦੇ ਨੇ ਬੱਸੀ ਦਾ।
ਤੇ ਵੀਰ ਕਿਹੜਾ ਸੂਆ ਸੂਈ ਆ ਬੈੜ?
ਇਹ ਬਾਈ ਰੀਜਨਲ ਦੂਜਾ ਸੂਆ ਸੂਈ ਆ, ਦੂਜਾ ਸੂਆ।
ਦੂਜਾ ਸੂਆ ਸੂਪੀ ਤੇ।
ਕੁਆਲਿਟੀ ਦਿਖਾ ਦੇ ਭਰਾ ਮੇਰਾ, ਬਾਹਲੀ ਚੰਗੀ ਬੱਸੀ ਆ, ਠੰਡੀ ਸੀਲ ਵਾਲੀ ਆ। ਲੇਵਾ ਦਿਖਾ ਦੇ, ਜਿੱਡੀ ਆਪ ਉੱਡਾ ਲੇਵਾ ਲਈ ਫਿਰਦੀ ਆ।
ਓਕੇ ਜੀ, ਤੇ ਬਬਲੂ ਕਿੰਨਾ ਕੁ ਦੁੱਧ ਕੱਢਿਆ ਹੋਇਆ ਪਹਿਲੇ ਸੂਏ ਦਾ?
ਦੁੱਧ ਭਰਾ ਮੇਰਾ ਗੱਪ ਮਰਾਉਣ ਨੂੰ ਕੁਛ ਮਰਜ਼ੀ ਕਰਾ ਲਾ, ਵੀਹ ਕਿਲੋ ਪਹਿਲਾਂ ਨੇ ਦਿੱਤਾ ਵਾ।
ਵੀਹ ਕਿਲੋ। ਤੇ ਐਤਕੀ ਵੀਹ ਕਹਿ ਕੇ ਦੇਣਾ ਫਿਰ?
ਹਾਂ, ਐਤਕੀ ਵੀਹ ਕਹਿ ਕੇ ਦੇਵਾਂਗੇ ਆਪਾਂ, ਬਾਹਲਾ ਨਹੀਂ ਕਹਿੰਦੇ।
ਖੋਲੋ ਜਿਹਦਾ ਤੋਰਾ ਕਰਾਈਏ ਚੈੱਕ। ਚੰਗੀਆਂ ਜੋ ਆ ਗਈ ਜੀ। ਜੇ ਲੇਵਾ ਆਪਾਂ ਗੱਲ ਕਰ ਲਈਏ, ਅੱਗੇ ਪਿੱਛੇ ਦਾ ਹਵਾਨਾ ਜਿੱਡੀ ਕਿ ਓਕੇ, ਜਿੱਡੀ ਕੀ ਕਰਮ ਵਾਲੀ ਬਬਲੂ ਵੀਰ ਆਪ ਆ ਉੱਡਾ ਹੀ ਹਨਾ ਲੇਵਾ,
ਨਾਲ ਜਰਸੀ ਵੀ ਹੈ ਜੀ ਇਹ ਮਿਕਸ। ਹਾਂ, ਓਡਾ ਹੀ ਲੇਵਾ ਜੀ, ਬਹੁਤ ਚੰਗੀ ਆ, ਨਸਲ ਕੁਆਲਿਟੀ ਯਾਰ ਸ਼ਹਿਰ ਨਾਲ ਮਿਕਸ ਹੈ ਜੀ।
ਤੇ ਅੱਗੇ ਪਿੱਛੇ ਦਾ ਹਵਾਨਾ। ਤੇ ਬਾਈ ਕਹਿੰਦਾ ਅੱਜ ਦੁਬਾਰਾ ਕੰਮ ਸ਼ੁਰੂ ਕਰਨਾ ਤੇ ਰੇਟ ਜਾਇਜ਼ ਦੇ ਦੇਣੇ ਜਮਾ।
ਜਮਾ ਜਾਇਜ਼ ਰੇਟ ਦੇ ਦੇਣੇ ਆ ਜੀ। ਮਾੜਾ ਫੇਸ ਫੂਸ ਕੁਆਲਿਟੀ ਦਿਖਾਓ ਦੁਬਾਰੇ, ਦੁਬਾਰਾ ਤੇ ਕਰਾਓ ਚੱਕਾ।
ਓਕੇ ਜੀ, ਆਹ ਦੇਖੋ ਜੀ। ਹੂੰ, ਮੈਂ ਕਿਹਾ ਯਾਰ
ਨਿਸ਼ਾਨੀਆਂ ਸਾਰੀਆਂ ਐਰ ਸ਼ਹਿਰ ਦੇ ਕਵਰ ਕਰੇ, ਮਗਰ ਬੱਸੀ ਵੀ ਐਰ ਸ਼ਹਿਰ ਹੈ ਜੀ।
ਓਕੇ ਜੀ, ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਚੰਗੀ ਤੇ ਥਣ ਲੇਵੇ ਦੀ ਪੂਰੀ ਸਾਫ ਆ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਬਾਕੀ ਦੀ ਗੱਲ ਕਿਤੋਂ ਨਹੀਂ ਖੁੰਜੀ, ਵਾਕਈ ਇਹਨੇ ਦੁੱਧ ਪਾਉਣਾ। ਆਹ ਦੇਖੋ ਜੀ, ਕਰੋ ਕੁਆਲਿਟੀ ਲੇਵੇ ਦੀ ਚੈੱਕ। ਤੇ ਸੀਲ ਸਾਊ ਤਾਂ ਫਿਰ ਬਬਲੂ ਪੂਰੀ।
ਮੈਂ ਕਿਹਾ ਬਾਈ ਯਾਰ ਇੰਨੀ ਠੰਡੀ ਸੀਲ ਆਪਾਂ ਬਹਿ ਨਹੀਂ ਦੇਖਣੀ ਆ, ਬੱਸੀ ਆਪਾਂ ਛੱਡਦੇ ਵੀ ਨਹੀਂ, ਨਿਆਣਾ ਵੀ ਨਹੀਂ ਪਾਉਂਦੇ ਤੇ ਆਈਂ ਬਹਿ ਜਾ।
ਹੂੰ, ਅੱਛਾ, ਆਹ ਲਓ ਜੀ, ਮੈਂ ਕਹਿੰਦਾ ਧਾਰ ਧੂਰ ਹਨਾ,
ਲੈ ਹਾਂ, ਲੈ ਦੇਖ ਲਓ।
ਬੱਚਾ ਕਰਮ ਆਈ ਨੇ ਬੱਚੀ ਦਿੱਤੀ।
ਲਿਆਓ ਜੀ, ਦੂਜਾ ਜੋ ਮਾਰ ਦਿਓ। ਪਹਿਲਾਂ ਮਾਰ ਗਿਆ ਸੀ ਤਾਰਾ?
ਨਹੀਂ ਮਾਰੀਆਂ ਨਹੀਂ ਬਈ ਮੈਨੂੰ ਗੱਪ।
ਓਕੇ, ਜਮਾ ਜਾਇਜ਼ ਗੱਲਾਂ, ਬੋਲਾ ਬੂਲਾ ਲੱਗਿਆ ਹੁੰਦਾ ਹਨਾ।
ਹਾਂ ਲੈ,
ਆਹ ਦੇਖੋ ਜੀ, ਚਾਰ ਸਪੇਰੇ ਦੀ ਚੈੱਕ ਕਰ ਲਿਓ ਪਹਿਲਾਂ ਫੇਰ।
ਠੰਡੀ ਸੀਲ ਦਾ ਬਾਹਲੀ ਆ। ਲਓ ਜੀ, ਚੋਣ ਦੇਖ ਲਓ।
ਆਹ ਲਓ ਜੀ, ਆਨਲਾਈਨ ਵਾਲਾ ਵੀ ਸੌਦਾ ਬਬਲੂ ਹੈਗਾ ਹਨਾ।
ਮੈਂ ਕਿਹਾ ਬਾਈ ਆਨਲਾਈਨ ਮੰਗਾ ਲੈ ਕੋਈ, ਬੇਸਾਸ ਹੋ ਕੇ ਦੇਖ ਚੋਣ।
ਹੂੰ, ਓਕੇ ਜੀ।
ਹਾਂ,
ਹਾਂਜੀ ਬਾਈ ਜੀ, ਓਕੇ ਵੀਰੇ, ਤਾਂ ਚਾਰ ਸਪੇਰੇ ਦੀ ਇੱਕ ਨੰਬਰ। ਪ੍ਰਾਈਸ ਦੱਸ ਦਿਓ ਇਹਦਾ ਵੀਰ
ਪ੍ਰਾਏ ਬਾਈ ਮੁੱਲ ਕੁਛ ਮਰਜ਼ੀ ਕਰਾ ਲਾ, ਪਝੱਤਰ ਕਰਾ ਲਾ, ਅੱਸੀ ਕਰਾ ਲਾ, ਸੱਤਰ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਵਿੱਚੋਂ।
ਵਿੱਚੋਂ ਮਾਨਤਾਨ ਜ਼ਰੂਰ ਹੋ ਜੂ, ਘਰੇ ਆਏ ਬੰਦੇ ਦਾ ਕੋਈ ਬਾਹਲਾ ਨਹੀਂ ਹੋਣਾ ਭਰਾ ਮੇਰਾ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ।
ਹਾਂ,
ਤੇ ਹੁਣ ਤੁਹਾਨੂੰ ਦਿਖਾਵਾਂ ਦੋ ਨੰਬਰ। ਅੱਛਾ, ਹੁਣ ਵੀਰ ਜਿਹੜੀ ਦੋ ਨੰਬਰ ਆਪਾਂ ਬਬਲੂ ਦੇਖੀ ਜਾਂਦੇ ਆ,
ਦੋ ਨੰਬਰ ਆ ਬਾਈ, ਇਹਨੂੰ ਅੱਜ ਸੱਤਵਾਂ ਦਿਨ ਸੂਈ ਨੂੰ, ਪਲੂਣ ਸੂਈ ਵਾ, ਚੌਦਾਂ ਕਿਲੋ ਦੁੱਧ ਰੈਡੀ ਆ, ਜਿਹੜਾ ਮਰਜ਼ੀ ਮਿਲ ਲਿਆ ਕੇ।
ਪਲੂਣ ਸੂਈ ਵੀ ਆ, ਜਿਹੜਾ ਮਰਜ਼ੀ ਮਿਲ ਲੇ।
ਤੇ ਠੰਡੀ ਸੀਲ, ਕੱਦ ਕਾਠ ਵਾਲੀ, ਵਜਨ ਵਜੂਦ ਵਾਲੀ ਬੱਸੀ ਆ ਬਾਈ ਜੀ।
ਬਾਕੀ
ਚਮਕ ਦਮਕ ਇੰਨੀ ਠੰਡੀ ਠੰਡੀ ਦਾ ਭਰਾ ਮੇਰੇ ਇੰਨੀ ਆ ਵੀ ਬਸਰੂ ਵੀ ਨਾ ਛੱਡੀ ਤੇ ਨਿਆਣਾ ਵੀ ਨਾ ਪਾਈ।
ਹੂੰ ਹੂੰ ਤੇ ਬਾਕੀ ਦੀ ਗੱਲ ਯਾਰ ਰੇ ਨਾਲ ਪਲੂਣ ਸੂਈ ਵੀ ਆ, ਕੋਈ ਉਵੇਂ ਨਹੀਂ ਗੱਲ।
ਰੀਜਨਲ ਪਲੂਣ ਸੂਈ ਪਿਆ। ਹੁਣ ਮੰਨ ਲਾ ਕੀ ਟਾਈਮ ਹੋ ਗਿਆ,
ਹੁਣ ਤਾਂ ਵੀਰੇ ਸੱਤ ਅੱਠ ਕੁ ਵਜੇ ਹੈਗੇ।
ਅੱਠ ਅੱਠ ਕੁ ਵੱਜ ਗਏ। ਮੰਨ ਲਾ ਚੋਣ ਕਿਨੇ ਰੋਕੀ ਐ, ਦੁਬਾਰਾ ਮੈਂ ਚੋਂਗਾ, ਸਾਫ਼ ਕਰੂੰਗਾ ਇਹਨੂੰ ਬਾਈ।
ਹੂੰ ਇਹ ਗੱਲਾਂ ਤੇਰੀਆਂ ਜਮਾ ਜਾਇਜ਼ ਹਨਾ।
ਹਾਂ
ਬਾਕੀ ਤਾਂ ਘਰ ਦੁੱਧ ਪੀਣ ਵਾਲੇ ਸੌਦੇ ਆ ਦੋਨੇ।
ਜਮਾ ਬਾਈ ਜਮਾ, ਥੋੜਾ ਡਰਦੀ ਆ।
ਲੈ ਚਲੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚ। ਓਕੇ ਜੀ, ਕੋਈ ਗੱਲ ਨਹੀਂ। ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ।
ਹੱਕ ਖਾ ਲਓ ਜੀ ਬੱਸੀਆ, ਤੋਰਾ ਤਾਂ ਥਣ ਥੁਣ ਬਹੁਤ ਚੰਗਾ ਜੀ,
ਤੇ ਲੇਵਾ ਲੂਵਾ ਇਹਦਾ ਫਿਟਿੰਗ ਵਾਲਾ ਹਨਾ, ਜਾਨੀ ਡੰਗ ਤੇ ਐ ਪੂਰੀ ਰੈਡੀ ਹੋ ਜਾਂਦੀ ਆ।
ਜਮਾ ਇੱਕ ਨੰਬਰ ਹੈ ਜੀ। ਮਹਾ ਰੈਡੀ ਬਾਈ ਰੈਡੀ, ਜਮਾ ਇੱਕ ਨੰਬਰ।
ਮੋੜ ਲਿਓ ਜੀ, ਫੇਸ ਦੀ ਕੁਆਲਿਟੀ ਜ਼ਰੂਰ ਕਰੂਗੀ, ਕੋਈ ਚੱਕਰ ਨਹੀਂ ਇਹਦਾ।
ਥੋੜਾ ਤਲਿਆਰੇ ਦਾ ਕਰਦੀ ਆ, ਇੱਕ ਬਸਰੂ ਦਾ ਕਰਦੀ ਆ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ, ਥਣ ਲੇਵੇ ਦੀ ਸਾਫ ਤੇ ਸੁਥਰੀ। ਹੂੰ ਉਵੇਂ ਨਹੀਂ ਹਨਾ ਬਬਲੂ ਵੀ ਸੂਆ ਜੀ ਇੰਜ ਹੋਣ ਹਨਾ।
ਨਹੀਂ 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 ਬਾਈ, ਚਾਹੇ ਦਸ ਸੂਏ ਘਰੇ ਚੋਈ ਜਾਏ ਬੰਦਾ ਤਾਂ ਵੀ ਇੱਕ ਨੰਬਰ ਰਹੂ।
ਹੂੰ ਓਕੇ ਜੀ, ਆਹ ਦੇਖੋ ਜੀ ਮੈਂ ਹੂੰ ਹੂੰ
ਕੋਈ ਬੱਚਾ ਨਹੀਂ ਛੱਡਿਆ ਜੀ, ਕੋਈ ਨਿਆਣਾ ਨਹੀਂ ਪਾਇਆ। ਤੇ ਚੋਣ ਦੇਖੋ ਮੜਾਇਆ ਬੈਠਦਾ,
ਓਕੇ ਜੀ, ਆਹ ਦੇਖੋ ਜੀ, ਓਕੇ ਆ। ਮੈਂ ਕਹਿੰਦਾ ਗੱਲਬਾਤ ਯਾਰ, ਦੂਜਾ ਜਿਵੇਂ ਮਾਰਦੇ ਬਬਲੂ,
ਲੱਤ ਮਾਰ ਜੇ ਕਰ ਜੇ ਨਾ, ਗਾਰੰਟੀ ਆ ਘਰ ਤੇ ਇੱਕ ਦੀ ਲੈ।
ਗਾਰੰਟੀ ਆ। ਮੈਂ ਕਹਿੰਦਾ ਲੀੜੇ ਭਿਉਂ ਤੇ ਹਨਾ ਦੁੱਧ ਨੇ।
ਹਾਂ, ਮੈਂ ਕਿਹਾ ਜਮਾ ਇੱਕ ਨੰਬਰ।
ਹਾਂ ਬਾਈ, ਪ੍ਰਾਈਸ ਦੱਸਿਓ ਉਹਦਾ।
ਬੜਾ ਦੁਬਾਰੇ ਦਿਖਾਓ ਲੈ ਮੇਰੀ ਕੁਆਲਿਟੀ ਜੀ, ਫਿਰ ਨੇੜੇ ਕਰਕੇ ਦਿਖਾਓ।
ਆਹ ਦੇਖੋ ਜੀ, ਹੂੰ ਓਕੇ ਆ ਜਮਾ। ਕਿਹਾ
ਪ੍ਰਾਈਸ ਮੁੱਲ ਕੁਛ ਮਰਜ਼ੀ ਕਰਾਈ ਜਾਏ ਬਾਈ, ਬਸ ਸੱਠ ਹਜ਼ਾਰ ਰੁਪਏ ਜਮਾਨਤਨ ਕਰ ਦਿਆਂਗੇ।
ਜੈ ਜੇ ਦੱਸ ਦੇ ਵੀਰ ਬਣ ਕੇ, ਸੱਠ ਚੋਂ ਇਹਦਾ ਮਾਨਤਾਨ ਹੋਣਾ, ਇਹਦਾ ਹੋ ਜਾਣਾ।
ਦੁੱਧ ਇਹ ਸਤਾਰਾਂ ਕਿਲੋ ਖੁੱਲਾ ਬਾਦੂ, ਹੁਣ ਚੌਦਾਂ ਕਿਲੋ ਤਿਆਰ ਹੈ।
ਓਕੇ ਜੀ, ਤੇ ਇੱਧਰ ਹੋ ਜਾਊਗਾ ਸੱਤਰ ਚੋਂ ਹਨਾ।
ਇਧਰ ਸੱਤਰ ਜੋ ਮਾਨਤਨ ਹੋ ਜੋ, ਬਹੁਤ ਟੌਪ ਦੇ ਨਗੀਨੇ ਆ ਦੋਨੇ ਜੀ, ਲੇਵੇਦਾਰ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਫੇਰ ਬੋਲ ਦੇ ਬਾਈ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ,
ਪਿੰਡ ਕਰਿਆੜਾ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਜੀ ਰਾਮਪੁਰਾ ਫੂਲ ਜੀ।
ਧੰਨਵਾਦ।